ਤਰ ਤਾਂ ਭਾਰਤ ਪਾਕਿਸਤਾਨ ਵਿਚਾਲੇ جنگ ਦਾ ਮਾਹੌਲ ਗਰਮ ਹੋ ਗਿਆ ਤੇ ਇੱਧਰ ਜਗਜੀਤ ਸਿੰਘ ਡੱਲੇਵਾਲ ਵੀ ਤੱਤੇ ਹੁੰਦੇ ਹੋਏ ਨਜ਼ਰ ਆਏ ਕਹਿੰਦੇ ਪੰਜਾਬ ਦੇ ਵਿੱਚ ਤਾਂ ਹੁਣ ਗੁੰਡਾ ਰਾਜ ਹੋ ਗਿਆ ਪੁਲਿਸ ਦਾ ਰਾਜ ਹੋ ਗਿਆ ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ੰਭੂ ਥਾਣੇ ਦਾ ਘਰਾਓ ਕਰਨ ਦੇ ਲਈ ਪੁਲਿਸ ਜਿਹੜੇ ਸ਼ੰਭੂ ਥਾਣੇ ਦਾ ਘਰਾਓ ਕਰਨ ਦੇ ਲਈ ਕਿਸਾਨ ਜਾ ਰਹੇ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਿਸ ਤੋਂ ਬਾਅਦ ਬੀਤੀ ਰਾਤ ਵੀ ਕਿਸਾਨ ਆਗੂ ਜੀਣ ਚੋਂ ਰਹਾ ਹੋ ਕੇ ਆਏ ਨੇ ਤਾਂ ਅੱਜ ਤੜਕਸਾਰ ਜਗਜੀਤ ਸਿੰਘ ਡੱਲੇਵਾਲ ਕਾਫੀ ਅੱਗ ਬਬੋਲੇ ਹੁੰਦੇ ਹੋਏ ਨਜ਼ਰ ਆਏ ਤੇ ਨਾਲ ਹੀ ਸਿੱਧਾ ਹੁਣ ਐਲਾਨ ਕਰ ਦਿੱਤਾ ਕਹਿੰਦੇ ਯਾਰਪੜ ਦੀ ਲੜਾਈ ਆ ਸਾਡੀ ਹੁਣ ਦੇਖੀ ਜਾਊਗੀ ਜੋ ਹੋਊਗਾ ਆ ਜਗਜੀਤ ਸਿੰਘ ਡੱਲੇਵਾਲ ਦੀ ਜਵਾਨੀ ਸੁਣ ਲਓ ਤੁਸੀਂ ਆਖਿਰ ਕਿਹੜਾ ਵੱਡਾ ਐਲਾਨ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਇੱਕ ਤਰੀਕੇ ਦਾ ਮਤਲਬ ਪੁਲਿਸ ਰਾਜ ਬਣਾਉਣ ਦਾ ਯਤਨ ਕੀਤਾ ਹੈ ਔਰ ਉਸ ਪੁਲਿਸ ਅਫਸਰ ਦੀ ਪੁਸ਼ਟ ਪਨਾਹੀ ਕੀਤੀ ਜਾ ਰਹੀ ਹੈ ਜਿਸ ਨੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਵਾਈਆਂ ਜਾਂ ਡਾਕਾ ਮਰਵਾਇਆ ਮੈਂ ਕਹਾਂ ਜਿਹਦੀ ਜਿਹਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਹੋਇਆ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਆਪਣੀ ਜ਼ਿੰਮੇਵਾਰੀ ਲਿਵਾਉਣ ਦੀ ਬਜਾਏ कोरोना ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ بجائے ਜਿਨ੍ਹਾਂ ਲੋਕਾਂ ਦੇ ਘਰਾਂ ਤੋਂ ਟਰਾਲੀਆਂ ਵਗੈਰਾ ਦੀ ਨਿਸ਼ਾਨਦੇਹੀ ਹੋ ਗਈ ਮਿਲਗੀਆਂ ਫੜੀਆਂ ਗਈਆਂ ਉਹਨਾਂ ਤੇ ਕਾਰਵਾਈ ਕਰਨ ਦੀ بجائے ਆਪਣੇ ਐਮਐਲਏ ਨੂੰ ਬਚਾਉਣ ਦੀ ਖਾਤਰ ਕਿਸਾਨਾਂ ਨੂੰ ਕਿਸਾਨਾਂ ਦੀ ਗੱਲ ਕਰਨ ਦੀ ਜਿਹੜੀ ਉਹਨਾਂ ਦਾ ਅਧਿਕਾਰ ਹੈ ਉਹਨੂੰ ਕੁਚਲਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਆ 6 ਤਰੀਕ ਨੂੰ 6 ਮਹੀਨੇ 5 ਤਰੀਕ ਤੋਂ ਸਾਡੇ ਆਗੂ ਸਹਿਬਾਨ ਪੁਲਿਸ ਨੇ ਥਾਣਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਜਿਨ੍ਹਾਂ ਦੇ ਵਿੱਚੋਂ ਮੇਰਾ ਖਿਆਲ ਹੈ 5 ਤਰੀਕ ਸਵੇਰ 4 ਵਜੇ ਤੋਂ ਲੈ ਕੇ ਰਾਤ 10:30 ਵਜੇ ਤੱਕ ਦਾਸ ਦੇ ਘਰ ਦੇ ਵਿੱਚ ਵੀ ਮੇਰਾ ਖਿਆਲ ਹੈ ਤੁਸੀਂ ਦੇਖਿਆ ਹੋਵੇਗਾ ਵੀਡੀਓਜ਼ ਦੇ ਰਾਹੀਂ ਪਤਾ ਲੱਗਿਆ ਹੋਣਾ ਸਾਰਿਆਂ ਨੂੰ ਕਿ ਘਰ ਨੂੰ ਪੁਰਸ਼ ਸ਼ੌਣੀ ਦੇ ਵਿੱਚ ਤਬਦੀਲ ਕਰਕੇ ਰੱਖਿਆ ਕੱਲਾ ਮੈਨੂੰ ਨਹੀਂ ਬਹੁਤ ਸਾਰੇ ਆਗੂ ਸਹਿਬਾਨ ਸਾਡਾ ਕਾਕਾ ਸਿੰਘ ਕੋਟੜਾ ਉਹਨਾਂ ਦੇ ਨਾਲ ਹੋਰ ਸਾਥੀ ਗੁਰਜਿੰਦਰ ਸਿੰਘ ਨੌਜਵਾਨ ਮੁੰਡਾ ਸਾਡਾ ਫਤੇਗੜ ਸਾਹਿਬ ਤੋਂ ਜਾਂ ਹੋਰ ਕਈਆਂ ਜ਼ਿਲ੍ਹਿਆਂ ਤੋਂ ਜਿਹੜੇ ਕਿਸਾਨ ਸਾਡੇ ਅਗੂ ਗ੍ਰਿਫਤਾਰ ਕੀਤੇ ਗਏ ਹੁਣ ਸਵਾਲ ਇਹ ਹੈ ਕਿ ਵੀ ਕੀ ਜਿਹੜਾ ਸਮਾਨ ਉਥੋਂ ਸ਼ਰੀਆਮ ਫੜਿਆ ਜਾ ਰਿਹਾ ਹੈ ਜਿੰਨਾਂ ਨੂੰ ਫੜਿਆ ਜਾ ਰਿਹਾ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਪੁਲਿਸ ਦੀ ਆਪਣੇ ਆਪ ਜ਼ਿੰਮੇਵਾਰੀ ਨਹੀਂ ਬਣਦੀ ਤੇ ਉਹਦੀ ਖਾਤਰ ਸਾਨੂੰ ਧਰਨਾ ਮਜਾਰਾ ਪ੍ਰੋਟੈਸਟ ਕਰਨਾ ਹੀ ਕਿਉਂ ਪਵੇ ਜੇ ਐਸਐਚਓ ਨੇ ਲੋਕਾਂ ਦੇ ਨੂੰ ਗਾਲ੍ਹਾਂ ਕੱਢੀਆਂ ਲੋਕਾਂ ਦੇ ਥੱਪੜ ਮਾਰੇ ਲੋਕਾਂ ਦੇ ਡਾਂਗਾ ਮਾਰੀਆਂ ਕੀ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਨਹੀਂ ਤੇ ਜੇ ਇਹ ਕਾਰਵਾਈ ਸਰਕਾਰ ਆਪਣੇ ਆਪ ਕਰੇ ਤਾਂ ਮੇਰਾ ਖਿਆਲ ਹੈ ਫਿਰ ਕਿਸੇ ਨੂੰ ਕੀ ਜ਼ਰੂਰਤ ਪੈਗੀ ਜੀ ਧਰਨੇ ਮੁਜ਼ਾਹਰੇ ਕਰਨ ਦੀ ਅਗਲੀ ਗੱਲ ਸਾਡੇ ਡੀਜੀਪੀ ਸਾਹਿਬ ਨੇ ਬਾਕਾਇਦਾ ਗੱਲਬਾਤ ਹੋਣ ਤੋਂ ਬਾਅਦ ਪ੍ਰੈਸ ਦੇ ਉੱਤੇ ਆ ਕੇ ਕਿਹਾ ਕਿ ਅਸੀਂ ਕਿਸੇ ਵੀ ਆਦਮੀ ਨੂੰ ਜਿਹੜਾ ਵੀ ਕਿਸਾਨਾਂ ਦਾ ਸਮਾਨ ਚੋਰੀ ਕਰੇਗਾ ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਨਾਲ ਕਿਸਾਨਾਂ ਦੀ ਪਰਭਾਈ ਕਰਾਵਾਂਗੇ ਇਹ ਕਿਹਾ ਹੈ ਅੱਜ ਜੇ ਕਿਸਾਨ ਪਰਭਾਈ ਕਰਨ ਦੀ ਤਾਂ ਗੱਲ ਕਰ ਰਹੇ ਨੇ ਔਰ ਉਹਨਾਂ ਕਿਸਾਨਾਂ ਨੂੰ ਉਲਟਾ ਫੇਰ ਦੁਬਾਰਾ ਵੱਡੀ ਪੱਦਰ ਦੇ ਉੱਤੇ ਜੇਲ੍ਹਾਂ ਵਿੱਚ ਬੰਦ ਕਰ ਦੇਣਾ ਇਹ ਸਿੱਧ ਹੋ ਗਿਆ ਕਿ ਪੁਲਿਸ ਰਾਜ ਨੂੰ ਸਥਾਪਿਤ ਕਰ ਚੁੱਕੀ ਆ ਭਗਵੰਤ ਮਾਨ ਸਰਕਾਰ ਪਰ ਪੁਲਿਸ ਰਾਜ ਚੱਲਦਾ ਨਹੀਂ ਜਿਨੇ ਵੀ ਪੁਲਸ ਰਾਤ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਮੂੰਹ ਦੀ ਖਾਣੀ ਪਈ ਹੈ ਸੋ ਅਸੀਂ ਹਜੇ ਤੱਕ ਵੀ ਸਾਡੇ ਕੁਝ ਲੋਕ ਕੁਝ ਸਾਡੇ ਆਗੂ ਸਹਿਬਾਨ ਜਿਨ੍ਹਾਂ ਦੇ ਵਿੱਚ ਬਠਿੰਡੇ ਚ ਬੰਦ ਨੇ ਨੱਬਾ ਜੇਲ੍ਹ ਚ ਬੰਦ ਨੇ ਕੁਝ ਸਾਥੀ ਸਾਡੇ ਲੁਧਿਆਣਾ ਜੇਲ੍ਹ ਚ ਬੰਦ ਨੇ ਇਹ ਜਿੱਥੇ-ਜਿੱਥੇ ਵੀ ਬੰਦ ਨੇ ਸਾਡੇ ਆਗੂ ਉਹ ਸਾਰੇ ਆਗੂਆਂ ਨੂੰ ਰਿਹਾਅ ਕਰਨ ਦੀ ਗੱਲ ਤੁਰੰਤ ਕਰੇ ਸਰਕਾਰਾਂ ਔਰ ਪਿੱਛੇ ਜੋ ਥੋੜਾ ਸਮਾਂ ਪਹਿਲੇ ਅੱਜ ਅਧਿਕਾਰੀਆਂ ਨਾਲ ਗੱਲ ਹੋਈ ਹੈ ਉਹਨਾਂ ਨੇ ਇੱਕ ਜ਼ਿੰਮੇਵਾਰੀ ਚੱਕੀ ਆ ਕਿ ਅੱਜ ਦੁਪਹਿਰ ਤੱਕ ਸਾਰੇ ਆਗੂ ਰਿਲੀਜ਼ ਕਰ ਦਿੱਤੇ ਜਾਣਗੇ ਔਰ ਇਹ ਵੀ ਕਿ ਹੈ ਕਿ ਤੁਹਾਡੀ ਜਿਹੜੀ ਮੰਗ ਹੈ ਕੰਪਨਸੇਸ਼ਨ ਦੀ ਤੇ ਉਹਦੇ ਖਿਲਾਫ ਐਸਐਚਓ ਦੇ ਖਿਲਾਫ ਕਾਰਵਾਈ ਕਰਨ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਜਿਨ੍ਹਾਂ ਨੇ ਮਿਸਬੀਹੇਵ ਕੀਤਾ ਉਹਦੇ ਤੇ ਅਸੀਂ ਜ਼ਰੂਰ ਮਤਲਬ ਕੰਮ ਕਰਾਂਗੇ ਕਰ ਰਹੇ ਹਾਂ ਉਹ ਵੀ ਕਰਵਾਵਾਂਗੇ ਔਰ ਸਾਰੇ ਆਗੂ ਮਦ ਆਜ ਦੁਪਹਿਰ ਤੱਕ ਮੈਨ ਰਿਹਾ ਕਰ ਦਿੱਤੇ ਜਾਣਗੇ ਅਸੀਂ ਦੋਸਤੋ ਦੇਖਦੇ ਆ ਦੁਪਹਿਰ ਤੱਕ ਕੀ ਕਰਦਾ ਪ੍ਰਸ਼ਾਸਨ ਕੀ ਕਰਦੀ ਹੈ ਸਰਕਾਰ ਦੇਸ਼ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਜਿਸ ਤਰ੍ਹਾਂ ਦੀ ਸਾਡੇ ਅਧਿਕਾਰੀ ਸਾਡੇ ਨਾਲ ਗੱਲਬਾਤ ਕਰਨ ਸਮੇਂ ਤਰਲੇ ਪਾ ਰਹੇ ਨੇ ਵਾਸ਼ਤਾ ਪਾ ਰਹੇ ਨੇ ਕਿ ਦੇਸ਼ ਦੇ ਹਾਲਾਤਾਂ ਨੂੰ ਧਿਆਨ ਚ ਰੱਖ ਕੇ ਆਪਾਂ ਜਿਹੜੇ ਆਪਣੇ ਪ੍ਰੋਗਰਾਮ ਆ ਉਹਨਾਂ ਨੂੰ ਟਾਲੀਏ ਅਸੀਂ ਸਹਿਮਤ ਆਂ ਅਸੀਂ ਦੇਸ਼ ਦੇ ਨਾਲ ਆ ਅਸੀਂ ਦੇਸ਼ ਦੇ ਨਾਗਰਿਕ ਆ ਸਾਡੇ ਦੇ ਸਾਡੀਆਂ ਸਰਕਾਰਾਂ ਨਾਲ ਲੱਖ ਮਤਭੇਦ ਹੋਣ ਪਾਲਿਸੀਆਂ ਨੂੰ ਲੈ ਕੇ ਲੇਕਿਨ ਦੇਸ਼ ਸਾਡਾ ਪਹਿਲਾ ਹੈ ਦੇਸ਼ ਸਾਡਾ ਵੀ ਹੈ ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਪਰ ਸਵਾਲ ਤਾਂ ਇਹ ਆ ਵੀ ਜੇ ਸਾਨੂੰ ਕਿਹਾ ਜਾ ਰਿਹਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਰੁਕੋ ਤੇ ਸਰਕਾਰ ਪਰਭਾਈ ਕਰਨ ਵਾਲੇ ਪਾਸੇ ਜਾਂ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਵਾਲੇ ਪਾਸੇ ਤੁਰਨ ਦੀ ਬਜਾਏ ਸਾਡੇ ਕਿਸਾਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ ਸ਼ੁਰੂ ਕਰ ਦੇਵੇ ਔਰ ਅੱਜ ਹਜੇ ਤੱਕ ਉਹਨਾਂ ਨੂੰ ਜਿੰਨਾ ਜੋ ਛੱਡਿਆ ਨਾ ਜਾਵੇ ਤਾਂ ਫਿਰ ਮਦਰੇਤ ਕਮੀਨਸ ਕਲੀਅਰ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਲੋਕ ਸੜਕਾਂ ਤੇ ਆਉਣ ਅਸੀਂ ਨਹੀਂ ਚਾਹੁੰਦੇ ਅਸੀਂ ਚਾਹਣਿਆ ਕਿ ਕਿਸੇ ਤਰ੍ਹਾਂ ਦੇ ਇੰਨਾ ਹਾਲਾਤਾਂ ਲਵੇ ਜੋ ਅੱਜ ਭਾਰਤ ਤੇ ਪਾਕਿਸਤਾਨ ਦੇ ਮੌਜੂਦਾ ਹਾਲਾਤ ਨੇ ਇਨ੍ਹਾਂ ਹਾਲਾਤਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਹੀਂ ਹੋਣੀ ਚਾਹੀਦੀ ਅਸੀਂ ਇਹਦੇ ਲਈ ਐਗਰੀ ਹਾਂ ਲੇਕਿਨ ਇਹ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿ ਸਰਕਾਰ ਮੂੰਹ ਹੀ ਨਾ ਖੋਲੇ ਸਰਕਾਰ ਘੱਲ ਹੀ ਨਾ ਕਰੇ ਉਲਟਾ ਸਭਾ ਮਤਲਬ ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਬੰਦ ਕਰਨਾ ਸ਼ੁਰੂ ਕਰ ਦੇਵੇ ਔਰ ਉਹਨਾਂ ਨੂੰ ਰਿਹਾ ਕਰਨ ਦੀਆਂ ਗੱਲਾਂ ਜਦੋਂ ਆਉਣ ਉਦੋਂ ਮਤਲਬ ਹੋਰ ਬਾਹਨੇ ਘਰੇ ਜਾਣ ਸੋ ਅੱਜ ਦੁਪਹਿਰ ਤੱਕ ਅਸੀਂ ਵੇਟ ਕਰਾਂਗੇ ਐਸਕੇਮ ਨਾਨ ਪੋਲਿਟਿਕਲ ਦੀ ਸਵੇਰ 8 ਵਜੇ ਮੀਟਿੰਗ ਹੋਈ ਹੈ ਉਸ ਤੋਂ ਮਗਰੋਂ ਬੀਕੇਯੂ ਇਕਤਾ ਸਿੱਧੂਪੁਰ ਦੀ ਦੁਬਾਰਾ ਫੇਰ 9:00 ਵਜੇ ਮੀਟਿੰਗ ਸ਼ੁਰੂ ਹੋਈ ਸੀ ਤੇ ਉਹ 10:00 ਵਜੇ ਤੱਕ ਚੱਲੀ ਹੈ ਤਾਂ ਉਹ ਦੋਨਾਂ ਮੀਟਿੰਗਾਂ ਦੇ ਵਿੱਚੋਂ ਅਸੀਂ ਇਹ ਜੋ ਗੱਲ ਰੱਖੀ ਹੈ ਕਿ ਅਧਿਕਾਰੀਆਂ ਨੇ ਸਾਡੇ ਨੂੰ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਦੁਪਹਿਰ ਤੱਕ ਕਰਾਂਗੇ ਅਸੀਂ ਉਦੋਂ ਤੱਕ ਵੇਟ ਕਰਾਂਗੇ ਅਗਰ ਦੁਪਹਿਰ ਤੱਕ ਸਾਡੇ ਆਗੂ ਰਿਹਾ ਨਹੀਂ ਕੀਤੇ ਜਾਂਦੇ ਤਾਂ ਸਾਨੂੰ ਮਜਬੂਰਨ ਇਹ ਸਾਨੂੰ ਮਜਬੂਰ ਕਰੇਗਾ ਪੁਲਿਸ ਪ੍ਰਸ਼ਾਸਨ ਤੇ ਮਜਬੂਰ ਕਰੇਗੀ ਪੰਜਾਬ ਸਰਕਾਰ ਤੇ ਅਸੀਂ ਮਜਬੂਰ ਹੋ ਕੇ ਕੋਈ ਐਕਸ਼ਨ ਦੇਣ ਲਈ ਮਜਬੂਰ ਹੋਈਏ ਅਸੀਂ ਫਿਰ ਮੈਂ ਕਹਿੰਦਾ ਅਸੀਂ ਕਲੀਅਰ ਕਰਦਾ ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੇ ਸਾਡੇ ਵੱਲੋਂ ਕੋਈ ਹਾਲਾਤ ਪੈਦਾ ਹੋ ਸੋ ਇਸ ਕਰਕੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਤੁਰੰਤ ਸਾਡੇ ਜਿਹੜੇ ਆਗੂ ਨੇ ਕਿਸੇ ਵੀ ਜੇਲ੍ਹ ਚਾਹੇ ਤੁਰੰਤ ਸਾਰੇ ਸਾਥੀਆਂ ਨੂੰ ਰਿਲੀਜ਼ ਕਰੇ ਰਿਹਾ ਕਰੇ ਨਹੀਂ ਤਾਂ ਫਿਰ ਸਾਨੂੰ ਮਜਬੂਰਨ ਕੋਈ ਮੀਟਿੰਗ ਕਰਕੇ ਅਗਲਾ ਸਖਤ ਐਕਸ਼ਨ ਦੇਣਾ ਪੈਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਲੋ ਜੀ ਉਧਰ ਤਾਂ ਭਾਰਤ ਪਾਕਿਸਤਾਨ ਵਿਚਾਲੇ ਜੰਗ ਦਾ ਮਾਹੌਲ ਗਰਮ ਹੋ ਗਿਆ ਤੇ ਇੱਧਰ ਜਗਜੀਤ ਸਿੰਘ ਡੱਲੇਵਾਲ ਵੀ ਤੱਤੇ ਹੁੰਦੇ ਹੋਏ ਨਜ਼ਰ ਆਏ ਕਹਿੰਦੇ ਪੰਜਾਬ ਦੇ ਵਿੱਚ ਤਾਂ ਹੁਣ ਗੁੰਡਾ ਰਾਜ ਹੋ ਗਿਆ ਪੁਲਿਸ ਦਾ ਰਾਜ ਹੋ ਗਿਆ ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ੰਭੂ ਥਾਣੇ ਦਾ ਘਰਾਓ ਕਰਨ ਦੇ ਲਈ ਪੁਲਿਸ ਜਿਹੜੇ ਸ਼ੰਭੂ ਠਾਣੇ ਦਾ ਘਰਾਓ ਕਰਨ ਦੇ ਲਈ ਕਿਸਾਨ ਜਾ ਰਹੇ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਿਸ ਤੋਂ ਬਾਅਦ ਬੀਤੀ ਰਾਤ ਵੀ ਕਿਸਾਨ ਆਗੂ ਜੀਣ ਚੋਂ ਰਹਾ ਹੋ ਕੇ ਆਏ ਨੇ ਤਾਂ ਅੱਜ ਤੜਕਸਾਰ ਜਗਜੀਤ ਸਿੰਘ ਡੱਲੇਵਾਲ ਕਾਫੀ ਅੱਗ ਬਬੋਲੇ ਹੁੰਦੇ ਹੋਏ ਨਜ਼ਰ ਆਏ ਤੇ ਨਾਲ ਹੀ ਸਿੱਧਾ ਹੁਣ ਐਲਾਨ ਕਰ ਦਿੱਤਾ ਕਹਿੰਦੇ ਆਰ ਪਾਰ ਦੀ ਲੜਾਈ ਆ ਸਾਡੀ ਹੁਣ ਦੇਖੀ ਜਾਊਗੀ ਜੋ ਹੋਊਗਾ ਆ ਜਗਜੀਤ ਸਿੰਘ ਡੱਲੇਵਾਲ ਦੀ ਜੁਬਾਨੀ ਸੁਣ ਲਓ ਤੁਸੀਂ ਆਖਿਰ ਕਿਹੜਾ ਵੱਡਾ